ਸਰਕਾਰ ਦਾ ਮੁੱਖ ਮੰਤਰੀ ਆਪਣੇ ਇਹੋ ਜਿਹੇ ਕਰਪਟ ਮੰਤਰੀਆਂ ਨੂੰ ਕਲੀਨ ਚਿੱਟਾਂ ਦੇਣ ਲੱਗ ਜਾਏ ਤੇ ਫਿਰ ਕੀ ਆਸ ਕਰ ਸਕਦੇ ਹਾਂ? ਅੱਜ ਜਿੱਥੇ 64 ਕਰੋੜ ਦੇ ਘਪਲੇ ਦੀ ਗੱਲ ਜਿੱਥੇ ਅਫਸਰ ਨੇ, ਸੈਕਟਰੀ ਨੇ ਖੁਦ ਮੰਤਰੀ ਦੇ ਖਿਲਾਫ ਕਿਹਾ ਹੈ, ਲੇਕਿਨ 64 ਕਰੋੜ ਨੂੰ ਤਾਂ ਕਲੀਨ ਚਿੱਟ ਦੇ ਕੇ ਫੇਰ ਵੀ 7 ਕਰੋੜ ਬਣ ਰਿਹਾ, ਫੇਰ ਵੀ ਮੰਤਰੀ ਨੂੰ ਨਾ ਉਹਨੂੰ ਡਿਸਮਿਸ ਕੀਤਾ ਜਾ ਰਿਹਾ, ਨਾ ਕੋਈ ਐਕਸ਼ਨ ਕੀਤੀ ਜਾ ਰਹੀ ਹੈ। ਇਸ ਤੋਂ ਹੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨੀ ਕਰਪਟ ਸਰਕਾਰ, ਕਿੰਨੀ ਭ੍ਰਿਸ਼ਟ ਸਰਕਾਰ ਹੈਗੀ। ਕੱਲੇ ਸਕਾਲਰਸ਼ਿਪ ਫੰਡ 'ਚ ਨਹੀਂ, ਕੇਂਦਰ ਤੋਂ ਜਿਹੜਾ ਅੰਨ ਆ ਰਿਹਾ ਗਰੀਬਾਂ ਵਾਸਤੇ ਉਹ ਵੀ ਖਾਈ ਜਾ ਰਹੇ ਨੇ, ਪੈਨਸ਼ਨਾਂ ਖਾਈ ਜਾ ਰਹੇ ਨੇ, ਬਿਜਲੀ ਦੇ ਬਿੱਲਾਂ ਵਿੱਚ ਹਰ ਤਰ੍ਹਾਂ ਦੀ ਠੱਗੀਆਂ ਮਾਰੀ ਜਾਵੇ, ਰੇਤਾ ਬਜਰੀ। ਇਹ ਠੱਗਾਂ ਦੀ ਸਰਕਾਰ ਹੈਗੀ, ਝੂਠੀ ਸਹੁੰਆਂ ਵਾਲੀ ਸਰਕਾਰ ਹੈਗੀ ਤੇ ਲੋਕੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਪਹਿਚਾਣ ਗਏ ਨੇ।
ਆਉਣ ਵਾਲਾ ਫਿਊਚਰ ਕੀ ਸਮਝਦੇ?
ਉਹ ਫਿਊਚਰ ਤਾਂ ਲੋਕਾਂ ਨੇ ਤੈਅ ਕਰਨਾ ਹੈ, ਲੇਕਿਨ ਅੱਜ ਦੀ ਤਰੀਕ 'ਚ ਜਿਸ ਦਾ ਦੁੱਖ ਮੈਨੂੰ ਸਭ ਤੋਂ ਵੱਡਾ ਹੁੰਦਾ ਹੈ ਕਿ ਅੱਜ ਸਾਡੇ ਭੈਣ ਭਰਾ, ਸਾਡੇ ਪੰਜਾਬ ਦੇ ਕਿਸਾਨ, ਬਜ਼ੁਰਗ ਮਾਤਾ, ਨੌਜਵਾਨ ਬੱਚੇ ਤਾਈਂ ਅੱਜ ਆਪਣੇ ਭਵਿੱਖ ਨੂੰ ਲੈ ਕੇ ਅੱਜ ਕਰੋਨਾ ਦੀ ਮਹਾਮਾਰੀ ਨੂੰ ਛੱਡ ਕੇ ਸੜਕਾਂ 'ਚ ਬੈਠੇ ਹੋਏ ਨੇ। ਮੇਰੇ ਹਲਕੇ ਦੀ ਇੱਕ ਬਜ਼ੁਰਗ ਮਾਤਾ ਸ਼ਹੀਦ ਵੀ ਹੋ ਗਈ ਤੇ ਇਸ ਕੇਂਦਰ ਦੇ ਕਾਲੇ ਕਾਨੂੰਨ ਦੇ ਖਿਲਾਫ ਜਿੱਥੇ ਸੁਖਬੀਰ ਜੀ ਨੇ 3 ਹਫ਼ਤੇ ਪਹਿਲੇ ਕੈਪਟਨ ਸਾਹਿਬ ਨੂੰ ਕਿਹਾ ਕਿ ਤੁਸੀਂ ਸੈਸ਼ਨ ਸੱਦ ਕੇ ਇਮੀਡੀਏਟਲੀ ਤੁਸੀਂ ਸਾਰੇ ਪੰਜਾਬ ਨੂੰ ਇੱਕ ਮੰਡੀ ਡਿਕਲੇਅਰ ਕਰੋ, ਲੇਕਿਨ ਮੈਨੂੰ ਹੈਰਾਨੀ ਹੈ ਕਿ ਮਹੀਨਾ ਹੋਣ ਤੋਂ ਆਇਆ ਜਦੋਂ ਤੋਂ ਇਹ ਕਾਨੂੰਨ ਪਾਸ ਹੋਏ ਨੇ, ਸੁਖਬੀਰ ਜੀ ਨੇ ਤਰੀਕਾ ਵੀ ਦੱਸਤਾ, ਲੇਕਿਨ ਨਾ ਹੀ ਤੁਸੀਂ ਅਦਾਲਤ 'ਚ ਜਾ ਰਹੇ ਹੋ, ਨਾ ਹੀ ਤੁਸੀਂ ਸੈਸ਼ਨ ਬੁਲਾ ਕੇ ਇਸ ਚੀਜ਼ ਨੂੰ ਪੰਜਾਬ ਵਿੱਚ ਲਾਗੂ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਨਾ ਹੀ ਤੁਸੀਂ ਕੇਂਦਰ ਤੇ ਜਾ ਕੇ ਤੁਸੀਂ ਜਿਹੜੀ ਸਾਲ ਭਰ ਦੀ ਸਹਿਮਤੀ ਦੇ ਉਹਦੇ ਖਿਲਾਫ ਜਾ ਕੇ ਤੁਸੀਂ ਆਪਣਾ ਰੋਸ ਜਤਾ ਰਹੇ ਹੋ। ਤੇ ਕਿਉਂ ਕੇਂਦਰ ਦੇ ਨਾਲ ਮਿਲ ਜੁਲ ਕੇ ਕਿ ਹੁਣ ਜਿੱਥੇ ਕੇਂਦਰ ਦੀ ਸਰਕਾਰ ਤਾਂ ਆਪਣਿਆਂ ਦੀ ਸੁਣ ਨਹੀਂ ਰਹੀ, ਮੈਂ ਤਾਂ ਉਹਦੇ ਵਿੱਚ ਵੀ ਹੈਰਾਨ ਆ ਕਿ ਕੀ ਹੋ ਗਿਆ ਕੇਂਦਰ ਦੀ ਸਰਕਾਰ ਤੋਂ ਕਿ ਪੰਜਾਬ ਦੇ ਕਿਸਾਨ ਸਾਡੇ ਦੇਸ਼ ਦੇ ਲੋਕੀ ਨਹੀਂ ਹੈਗੇ। ਅੱਜ ਪੰਜਾਬ ਦਾ ਗਰੀਬ ਕਿਸਾਨ, ਬਜ਼ੁਰਗ, ਬੀਬੀ, ਮਾਈ ਭਾਈ ਸਾਰੇ ਸੜਕਾਂ ਤੇ 2.5 ਮਹੀਨੇ ਹੋ ਗਏ ਘਰ ਬਾਰ ਛੱਡ ਕੇ ਅੱਜ ਫਸਲਾਂ ਰੁਲ ਰਹੀਆਂ ਨੇ ਖੇਤਾਂ 'ਚ ਤੇ ਮੰਡੀਆਂ 'ਚ, ਉੱਥੇ ਪਰਚੇਸ ਨਹੀਂ ਹੋ ਰਹੀ, ਨਾ ਨਰਮੇ ਦਾ ਨਾ ਝੋਨੇ ਦਾ ਰੇਟ ਨਹੀਂ ਮਿਲਿਆ, ਖੱਜਲ ਖਵਾਰ ਕਿਸਾਨ ਹੋਏ, ਲੇਕਿਨ ਸਾਰਾ ਛੱਡ ਕੇ ਸੜਕਾਂ 'ਚ ਬੈਠਿਆ ਹੈ। ਲੇਕਿਨ ਕੇਂਦਰ ਦੀ ਸਰਕਾਰ ਦੇ ਕੰਨ 'ਚ ਜੂੰ ਦੇ ਬਰਾਬਰ ਨਹੀਂ ਤੇ ਕੈਪਟਨ ਸਾਹਿਬ ਨੂੰ ਵੀ ਪਰਵਾਹ ਨਹੀਂ। ਜੇ ਆਪਣਿਆਂ ਨੂੰ ਆਪਣੇ ਨੂੰ ਛੱਡਤਾ ਤੇ ਫਿਰ ਆਸ ਕਿਸ ਤੋਂ ਰੱਖਾਂਗੇ?
ਬਲੈਕ ਆਊਟ ਦੀ ਗੱਲ ਕੀਤੀ ਜਾ।
ਕੁਛ ਹੀ ਦਿਨਾਂ 'ਚ ਲੋਕਾਂ ਨੇ ਇਸ ਸਰਕਾਰ ਨੂੰ ਬਲੈਕ ਆਊਟ ਕਰ ਦੇਣਾ ਹੈ, ਜਿਹੜਾ ਕਿਸਾਨ ਦੇ ਪੱਖ ਦੀ ਗੱਲ ਕਰਨ ਦੇ ਬਜਾਏ ਅੱਜ ਕਿਸਾਨ ਨੂੰ ਇੱਕ ਤਰ੍ਹਾਂ ਦੀ ਧਮਕੀ ਦੇ ਰਿਹਾ ਹੈ ਕਿ ਬਲੈਕ ਆਊਟ ਹੋਗਾ ਤਾਂ ਸਾਨੂੰ ਡਾਂਗਾ ਸੋਟਾ ਤੁਹਾਨੂੰ ਹਟਾਉਣਾ ਪਊਗਾ। ਇਹੋ ਜਿਹੀ ਸਰਕਾਰ, ਮੈਨੂੰ ਤਾਂ ਦੁੱਖ ਅਫਸੋਸ ਹੁੰਦਾ ਹੈ ਕਿ ਕੀ ਕੈਪਟਨ ਸਾਹਿਬ ਦੀ ਜ਼ਮੀਰ ਮਰ ਗਈ ਹੈ, ਕਾਂਗਰਸ ਪਾਰਟੀ ਦੀ ਜ਼ਮੀਰ ਮਰ ਗਈ ਹੈ, ਕਿ ਕੇਂਦਰ ਅੰਨੀ ਤੇ ਗੁੰਗੀ ਦੇ ਨਾਲ ਬਹਿਰੀ ਹੋਣ ਦੇ ਨਾਲ ਕਿ ਉਹਨਾਂ ਦੀ ਜ਼ਮੀਰ ਵੀ ਮਰ ਗਈ ਹੈ। ਮੈਨੂੰ ਤਾਂ ਇਸ ਗੱਲ ਦਾ ਦੁੱਖ ਹੈ।